ਹਾਂਜੀ, ਇੱਥੇ ਖੇਡਦੇ ਆ।
ਇਹ ਪਤਾ ਤੁਹਾਨੂੰ ਕੀ ਹੈ?
ਹਾਂਜੀ।
ਕੀ ਹੈ?
ਸ਼ਮਸ਼ਾਨ ਘਾਟ।
ਹਾਂਜੀ, ਅਸੀਂ ਜਵਾਕਾਂ ਸਮੇਤ ਹੁਣ ਇਹਨਾਂ ਦੀ ਜਾਨ ਤੇ ਬਚਾਉਣੀ ਸੀ ਕਿਤੇ ਨਾ ਕਿਤੇ। ਬਹੁਤ ਪਾਣੀ ਦੇ ਵਿੱਚੋਂ ਕੱਢੇ ਖਿੱਚ ਖਿੱਚ ਕੇ।
ਡਰ ਸਰ, ਕੀ ਕਰੀਏ, ਮਜਬੂਰੀ, ਬੱਚੇ ਥੋੜਾ ਰੋੜਨੇ ਆਪਦੇ ਜੀ ਹੁਣ।
ਹਾਂ, ਸ਼ਮਸ਼ਾਨ ਘਾਟ ਦੇ ਵਿੱਚ ਤਾਂ ਬੰਦਾ ਦਿਨੇ ਆਉਣੋਂ ਡਰਦਾ ਤੇ ਤੁਸੀਂ ਜਵਾਕ ਲੈ ਕੇ। ਸਤਲੁਜ ਦਰਿਆ ਦੇ ਵਿੱਚ ਪਾਣੀ ਆਇਆ, ਸਾਰਿਆਂ ਨੂੰ ਪਤਾ ਹੈ, ਪਰ ਮੁਸੀਬਤਾਂ ਦਰਿਆ ਦੇ ਵਿੱਚ ਵਸਣ ਵਾਲੇ ਲੋਕਾਂ ਨੂੰ ਕਿਹੋ ਕਿਹੋ ਜਿਹੀਆਂ ਆਉਂਦੀਆਂ, ਉਹ ਤੁਹਾਨੂੰ ਅੱਜ ਅਸੀਂ ਦਿਖਾਉਣੇ ਆ ਕਿ ਜਦੋਂ ਦਰਿਆ 'ਚ ਪਾਣੀ ਆਉਂਦਾ ਤਾਂ ਇਹਨਾਂ ਲੋਕਾਂ ਨੂੰ ਹਰ ਵਾਰੀ ਬਹੁਤ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਘਰ ਛੱਡਣੇ ਪੈਂਦੇ ਆ, ਠੀਕ, ਆਪਦੀਆਂ ਫਸਲਾਂ ਇਹਨਾਂ ਦੀਆਂ ਡੁੱਬ ਜਾਂਦੀਆਂ, ਆਪਦੇ ਕਾਰੋਬਾਰ ਸਾਰੇ ਖਰਾਬ ਹੋ ਜਾਂਦੇ ਆ। ਘਰ ਛੱਡ ਕੇ ਬੇਘਰ ਹੋ ਕੇ ਇਹਨਾਂ ਨੂੰ ਅ, ਕਿਤੇ ਆਪਦੇ ਰਿਸ਼ਤੇਦਾਰਾਂ ਦੇ ਜਾਂ ਕਿਤੇ ਹੋਰ ਅ, ਬੰਨਾਂ ਦੇ ਉੱਤੇ, ਕਿਸੇ ਮੰਡੀਆਂ ਦੇ ਵਿੱਚ ਜਾਂ ਕਿਸੇ ਕਿਸੇ ਵੀ ਜਿਹੜੀਆਂ ਸਾਂਝੀਆਂ ਥਾਵਾਂ ਤੇ ਰਹਿਣਾ ਪੈਂਦਾ। ਅੱਜ ਅਸੀਂ ਜੀਰੇ ਹਲਕੇ ਦੇ ਫਤਿਹਗੜ੍ਹ ਸਭਰਾ ਪਿੰਡ ਦੇ ਜਿਹੜਾ ਹੈਗਾ ਏਰੀਆ, ਉਸ ਏਰੀਏ ਦੇ ਵਿੱਚ ਆਏ ਆ। ਕੁਝ ਰਾਜੀ ਸਭਰਾ, ਆਰਜੀ ਸਭਰਾ ਵੀ ਕਹਿੰਦੇ ਆ, ਰਾਜੀ ਸਭਰਾ ਵੀ ਇਹਨੂੰ ਕਹਿੰਦੇ ਆ। ਉਹ ਏਰੀਆ ਜਿਹੜਾ ਹੈਗਾ ਇਧਰਲੇ ਪਾਸੇ ਸਤਲੁਜ ਦਰਿਆ ਜਿਹੜਾ ਸ਼ੂਕ ਦਾ ਥੱਲੇ ਨੂੰ ਫਿਰੋਜ਼ਪੁਰ ਵਾਲੇ ਪਾਸੇ ਜਾ ਰਿਹਾ, ਇਹ ਬੰਨ ਆ ਤੁਸੀਂ ਬੰਨ ਜਿਹੜਾ, ਤੇ ਉਹਦੇ ਨਾਲ ਅਸੀਂ ਜਿਸ ਏਰੀਏ 'ਚ ਖੜੇ ਆ, ਇਹ ਏਰੀਆ ਫਤਿਹਗੜ੍ਹ ਸਭਰਾ ਯਾਨੀ ਜੀਰੇ ਹਲਕੇ ਦਾ ਏਰੀਆ। ਤੇ ਮੈਂ ਪਹਿਲਾਂ ਤੁਹਾਨੂੰ ਏਰੀਆ ਦਿਖਾ ਦਿੰਦਾ। ਕਹਿੰਦੇ ਵੀ ਜਿੱਥੇ ਦਿਨੇ ਜਾਣ ਲੱਗਿਆਂ ਡਰ ਲੱਗਦਾ, ਜਿੱਥੇ ਦਿਨੇ ਜਾਣ ਲੱਗਿਆਂ ਲੋਕ ਬੱਚੇ ਜਿਹੜੇ ਆ ਉਸ ਥਾਂ ਤੇ ਰੁਕਣਾ ਮੁਨਾਸਬ ਨਹੀਂ ਸਮਝਦੇ, ਤਾਂ ਇਹ ਸਤਲੁਜ ਦੇ ਹੜ੍ਹਾਂ ਨੇ ਲੋਕਾਂ ਨੂੰ ਇੰਨਾ ਮਜਬੂਰ ਕਰਤਾ ਕਿ ਉਹ ਲੋਕ ਜਿਹੜੇ ਉਹੋ ਜਿਹੀਆਂ ਥਾਵਾਂ ਤੇ ਆ ਕੇ ਰਹਿਣ ਨੂੰ ਮਜਬੂਰ ਨੇ। ਇਹ ਫਤਿਹਗੜ੍ਹ ਸਭਰਾ ਦਾ ਸ਼ਮਸ਼ਾਨ ਘਾਟ ਹੈ ਤੇ ਸ਼ਮਸ਼ਾਨ ਘਾਟ ਦੇ ਵਿੱਚ ਇਹ ਪਰਿਵਾਰ ਰਹਿਣ ਵਾਸਤੇ ਮਜਬੂਰ ਹੈ। ਤੁਸੀਂ ਦੇਖਦੇ ਹੋ, ਕਿੰਨੇ ਦਿਨ ਹੋ ਗਏ ਵੀਰ ਇੱਥੇ ਆਏ ਨੂੰ?
ਸਰ, ਚਾਰ ਪੰਜ ਦਿਨ ਹੋ ਗਏ ਜੀ।
ਅੱਛਾ ਜੀ।
ਹਾਂਜੀ, ਛੇ ਦਿਨ ਹੋ ਗਏ ਸਰ ਅੱਜ।
ਇੱਥੇ ਡਰ ਨਹੀਂ ਲੱਗਦਾ?
ਡਰ ਸਰ, ਕੀ ਕਰੀਏ, ਮਜਬੂਰੀ, ਬੱਚੇ ਥੋੜਾ ਰੋੜਨੇ ਆਪਦੇ ਜੀ ਹੁਣ।
ਹਾਂ।
ਮਜਬੂਰੀ ਕਾਰਨ ਆ ਗਏ ਸਰ। ਥਾਂ ਜਿਹੜਾ ਨੀਵਾਂ ਸਾਡਾ, ਨੀਵਾਂ ਥਾਂ ਤੋਂ ਤੂੜੀ ਤਾੜੀ ਜਿਹੜੀ ਸਾਡੀ ਰੁੜ ਗਈ ਆ।
ਅੱਛਾ।
ਤੇ ਮਜਬੂਰੀ ਕਾਰਨ ਸਾਰਾ ਸਾਨੂੰ ਇੱਥੇ ਆਉਣਾ ਪਿਆ ਜੀ।
ਕੋਈ ਡੰਗਰ ਪਸ਼ੂ ਵੀ ਰੱਖੇ?
ਹਾਂਜੀ, ਡ- ਪਸ਼ੂ ਹੈਗੇ ਜੀ, ਚਾਰ ਪੰਜ ਪਸ਼ੂ ਸਾਡੇ ਕੋਲ।
ਅੱਛਾ।
ਹਾਂਜੀ, ਤੂੜੀ ਤਾੜੀ ਜਿਹੜੀ ਸਰ ਰੁੜ ਗਈ ਸਾਡੀ, ਤੇ ਹੁਣ ਸਾਡੀ ਇਹੋ ਮੰਗ ਹੈ ਕਿ ਸਾਨੂੰ ਕੁਛ ਨਾ ਕੁਛ ਮਤਲਬ ਸਾਡਾ ਜੁਗਾੜ ਪਾਣੀ ਕੀਤਾ ਜਾਵੇ।
ਨਹੀਂ, ਸ਼ਮਸ਼ਾਨ ਘਾਟ ਦੇ ਵਿੱਚ ਤਾਂ ਬੰਦਾ ਦਿਨੇ ਆਉਣੋਂ ਡਰਦਾ ਤੇ ਤੁਸੀਂ ਜਵਾਕ ਲੈ ਕੇ।
ਸਰ, ਕੀ ਕਰੀਏ, ਮਜਬੂਰੀ, ਹੁਣ ਡ- ਰੋਡ ਨੇ ਥੋੜਾ ਬੱਚੇ ਜੀ, ਅਸੀਂ ਇੱਕ ਮਾਤੜ ਬੰਦੇ ਆ ਕਿ ਮਤਲਬ ਸਾਨੂੰ ਕੁਛ ਨਾ ਕੁਛ ਜੁਗਾੜ, ਕੋਈ ਬਾਹਰ ਅੰਦਰ ਵੀ ਨਹੀਂ ਲੈ ਸਕਦੇ ਕਿਰਾਏ ਤੇ ਵੀ। ਹੁਣ ਗਰੀਬੀ ਕਾਰਨ ਫਿਰ ਅਸੀਂ ਇਸੇ ਕਰਕੇ ਨਾ ਰਾਸ਼ਨ ਪਾਸ਼ਨ ਸਾਡੇ ਕੋਲ, ਤੇ ਤੂੜੀ ਤਾੜੀ ਜਿਹੜੀ ਮਾੜੀ ਮੋਟੀ ਸਾਡੀ ਰੁੜ ਗਈ ਸਰ।
ਤੇ ਬੱਚਿਆਂ ਨੂੰ ਡਰ ਨਹੀਂ ਲੱਗਦਾ ਬੱਚੇ?
ਨਹੀਂ ਸਰ, ਬੱਚੇ ਹੁਣ ਕੀ ਕਰੀਏ, ਮਜਬੂਰੀ ਹੈ ਸਰ।
ਮਾਤਾ ਜੀ, ਸ- ਇੱਥੇ ਤਾਂ ਦਿਨੇ ਦਿਨੇ ਕਹਿੰਦੇ ਵੀ ਸ਼ਮਸ਼ਾਨ ਘਾਟੇ ਦਿਨੇ ਨਹੀਂ ਕੋਈ ਆਉਂਦਾ ਤੇ ਤੁਸੀਂ ਆ ਜਵਾਕਾਂ ਸਮੇਤ ਆ ਗਏ ਜੀ।
ਹਾਂਜੀ, ਅਸੀਂ ਜਵਾਕਾਂ ਸਮੇਤ ਹੁਣ ਇਹਨਾਂ ਦੀ ਜਾਨ ਤੇ ਬਚਾਉਣੀ ਸੀ ਕਿਤੇ ਨਾ ਕਿਤੇ। ਬਹੁਤ ਪਾਣੀ ਦੇ ਵਿੱਚੋਂ ਕੱਢੇ ਖਿੱਚ ਖਿੱਚ ਕੇ, ਤੇ ਪਾਣੀ ਘਰੇ ਸਾਡੇ ਕਿੱਡਾ ਕਿੱਡਾ ਖਲੋਤਾ, ਤੇ ਜਾਂ ਸਾਤੋਂ ਲੀੜਾ ਕੱਪੜੇ ਉੱਤੇ ਪਾਉਣ ਵਾਲਾ ਲੈਣ ਵਾਲਾ, ਬਸ ਇੰਨਾ ਕੁ ਕੱਢਿਆ ਗਿਆ ਸਾਥੋਂ, ਬਸ ਸਭ ਕੁਝ ਸਾਡਾ ਅੰਦਰ ਹੈ।
ਪਿਛਲੇ ਸਾਲ ਜੋ ਤੇਈ ਦੇ ਵਿੱਚ ਦੋ ਹਜ਼ਾਰ ਤੇਈ ਚ ਹੜ੍ਹ ਆਇਆ ਸੀ, ਉਦੋਂ ਵੀ ਤੁਸੀਂ ਇੱਥੇ ਆਏ ਸੀ?
ਇੱਥੇ ਸਾਂ, ਹਾਂ, ਇਦੋਂ ਵੀ ਇੱਥੇ ਸਾਂ ਸੀ ਤੇ ਹੁਣ ਵੀ ਇੱਥੇ ਆ।
ਤੇ ਕੋਈ ਆਇਆ ਤੁਹਾਡੇ ਕੋਲੇ ਕੋਈ ਰਾਸ਼ਨ ਪਾਣੀ ਦੇਣ ਜਾਂ ਕੋਈ?
ਨਹੀਂ, ਕੋਈ ਨਹੀਂ ਆਇਆ ਜੀ।
ਹਾਂਜੀ, ਤੁਸੀਂ ਕਿ- ਪਹਿਲਾਂ ਤਾਂ ਦੱਸੋ ਵੀ ਇਹ ਸ਼ਮਸ਼ਾਨ ਘਾਟ 'ਚ ਡੇਰੇ ਲਾ ਲਏ ਜੇ, ਇੱਥੇ ਤੁਹਾਨੂੰ ਕੋਈ ਡਰ ਭੈ ਰਾਤ ਨੂੰ ਲੱਗਦਾ ਨਹੀਂ ਡਰ?
ਵੀਰੇ, ਕੋਈ ਨਹੀਂ ਲੱਗਦਾ ਡਰ ਸਾਨੂੰ। ਕੀ ਕਰੀਏ, ਮਜਬੂਰੀ ਕਾਰਨ ਆ, ਜਾਨ ਤੇ ਬਚਾਉਣੀ ਆ ਹੁਣ ਉਹਦੀ, ਕੀ ਕਰੀਏ।
ਤੇ ਕੋਈ ਆਇਆ ਤੁਹਾਡੇ ਕੋਲੇ ਸ- ਪ੍ਰਸ਼ਾਸਨ ਦਾ ਜਾਂ ਲੀਡਰ ਕੋਈ ਨੇਤਾ ਆਇਆ ਹੋਵੇ?
ਨਹੀਂ ਨਹੀਂ, ਕੋਈ ਨਹੀਂ ਆਇਆ ਵੀਰੇ, ਅਜੇ ਤਾਈਂ ਤਾਂ ਕੋਈ ਨਹੀਂ ਆਇਆ।
ਐਮਐਲਏ ਕੌਣ ਇੱਥੋਂ ਦਾ ਤੁਹਾਡਾ?
ਐਮਐਲ ਹਾਂਜੀ, ਨਰੇਸ਼ ਕਟਾਰੀਆ।
ਅੱਛਾ, ਉਹ ਨਹੀਂ ਆਏ?
ਨਹੀਂ ਜੀ, ਉਹ ਨਹੀਂ ਪਹੁੰਚੇ।
ਅੱਛਾ।
ਹਾਂਜੀ।
ਤੇ ਹੋਰ ਕੋਈ ਸਰਕਾਰੀ ਅਧਿਕਾਰੀ ਤੁਹਾਨੂੰ ਕੋਈ ਰਾਸ਼ਨ ਦੇਣ?
ਕੋਈ ਨਹੀਂ ਆਇਆ ਵੀਰੇ ਅਜੇ ਤੱਕ ਤਾਂ ਕੋਈ ਨਹੀਂ।
ਹਾਂਜੀ।
ਕੀ ਕੀ ਮੰਗ ਕੀ ਹੈ ਤੁਹਾਡੀ?
ਮੰਗ ਤੇ ਇਹੋ ਹੀ ਆ ਵੀ ਰਾਸ਼ਨ ਰੂਸ਼ਨ ਜਾਂ ਤੂੜੀ ਤਾੜੀ ਮਾੜੀ ਮੋਟੀ।
ਹੂੰ
ਸਾਡੀ ਹੈਲਪ ਕੀਤੀ
ਹਾਂਜੀ।
ਹਾਂਜੀ।
ਕੱਪੜੇ ਵਾਸਤੇ ਕੋਈ ਮਾੜਾ ਮੋਟਾ ਪੈਸਾ ਤੇ ਹੋਰ ਇਹੋ ਚਾਹੀਦਾ ਸਾਨੂੰ ਇਸ ਤਰ੍ਹਾਂ
ਹੂੰ ਹੂੰ ਹਾਂ, ਤੁਸੀਂ ਕੀ ਕੀ ਮੰਗ ਕੀ ਹੈ ਹੁਣ?
ਮੰਗ ਸਰ ਇਹੋ ਸਾਡੀ ਕਿ ਮਤਲਬ ਸਾਨੂੰ ਕੋਈ ਨਾ ਕੋਈ ਖਾਣ ਪੀਣ ਨੂੰ ਜਾਂ ਕੋਈ ਤੂੜੀ ਤਾੜੀ ਆਈ ਜਾਵੇ, ਚਾਰਾ ਡੰਗਰਾਂ ਵਾਸਤੇ, ਸਾਡੇ ਵਾਸਤੇ।
ਪੱਠੇ ਪੁੱਠੇ ਸਾਰੇ ਰੁੜ ਗਏ?
ਪੱਠੇ ਪੁੱਠੇ ਸਾਰੇ ਰੁੜ ਗਏ, ਤੂੜੀ ਰੁੜ ਗਈ ਸਰ ਸਾਡੀ ਸਾਰੀ।
ਸੋ ਬਿਲਕੁਲ ਜੀ, ਸ਼ਮਸ਼ਾਨ ਘਾਟ ਦੇ ਵਿੱਚ ਇਸ ਪਰਿਵਾਰ ਨੇ ਡੇਰਾ ਲਾਇਆ। ਐ ਕਰ ਦੂਰ ਚੱਲ ਜਾ ਹੁਣ, ਉਹ ਗੁੱਟ ਚੱਲਦਾ। ਇਹ ਇਹ ਪ੍ਰਵਾਸੀ ਨੇ ਸਾਰੇ?
ਹਾਂਜੀ।
ਇਹ ਕੀ ਕਰਦੇ ਨੇ?
ਇਹ ਪਾਣੀ ਚੋਂ ਆਏ ਵਿਚਾਰੇ ਵੀ।
ਅੱਛਾ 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 ਅੱਛਾ।
ਹਾਂ, ਲੈ ਲਓ।
ਕੋਈ ਨਹੀਂ ਕਰਦੇ। ਸੋ ਦੇਖੋ ਤੁਸੀਂ, ਦੁਖੀ ਹੈ ਸਾਰੇ, ਪਰੇਸ਼ਾਨ ਨੇ ਸਾਰੇ। ਤੇ ਸ਼ਮਸ਼ਾਨ ਘਾਟ ਹੈ ਜਿੱਥੇ ਦਿਨੇ ਕਹਿੰਦੇ ਵੀ ਜਾਣ ਲੱਗਾ ਡਰ ਲੱਗਦਾ, ਜਿੱਥੇ ਜਦੋਂ ਵੀ ਕੋਈ ਆਪਾਂ ਕਿਸੇ ਮਰਗ ਦੇ ਸਮੇਂ ਤੇ ਇੱਥੇ ਆਉਣੇ ਆ ਤਾਂ ਬੜੀ ਸ਼ਾਂਤੀ ਹੁੰਦੀ ਹੈ। ਤਾਂ ਇਹਨਾਂ ਨੂੰ ਮਜਬੂਰਨ ਇਸ ਥਾਂ ਤੇ ਆ ਕੇ ਆਪਦਾ ਰਹਿਣ ਬਸੇਰਾ ਕਰਨਾ ਪਿਆ, ਕਿਉਂਕਿ ਹੋਰ ਕੋਈ ਥਾਂ ਇਹਨਾਂ ਨੂੰ ਲੱਭੀ ਨਹੀਂ ਹੈ। ਸੋ ਇਹ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਆਏ ਸੀ। ਤਾਂ ਦੂਜੇ ਪਾਸੇ ਮੈਂ ਕੈਮਰਾ ਘੁਮਾ ਕੇ ਅ, ਚਾਹਾਂਗਾ ਕਿ ਦਿਖਾਓ ਵੀ ਆਹ ਜਿਹੜੇ ਸਾਰੇ ਤੁਸੀਂ ਮੁੰਡੇ ਜਾਂ ਔਰਤਾਂ, ਬੀਬੀਆਂ ਸਾਰੇ ਦੇਖ ਰਹੇ ਹੋ, ਇਹ ਪ੍ਰਵਾਸੀ ਮਜ਼ਦੂਰ ਆ। ਇਹ ਦਰਿਆ ਦੇ ਵਿੱਚ ਇਹ ਵੀ ਆਪਦਾ ਕੰਮਕਾਰ ਕਰਦੇ ਆ। ਕੌਣ ਬੋਲੇਗਾ ਜੀ?
सब्जी लगाते हैं।
ਹਾਂਜੀ, ਤੁਸੀਂ ਤੁਸੀਂ ਅ, ਦਰਿਆ ਦੇ ਵਿੱਚ ਸਾਰੇ ਪਰਿਵਾਰ ਹੀ?
हाँ जी, सारे परिवार, छोटे छोटे बच्चे भी हैं, सब सब्जी लगाते हैं परमल की। सारे रुड़ गए जी। हम लोग का दाना दूना सब चीज उसी में, किसी तरह बस कपड़े कपड़े पहन के बच्चे को ले आए, यहाँ बैठे हैं।
अच्छा अच्छा, कितने एकड़ पे खेती करते हैं सभी लोग?
अभी तो पति लोग के पता होगा कितने का। हाँ, ठेका पर लेते हैं अपना।
क्या ठेका क्या है?
अब उन्हीं लोग जानते होंगे क्या ठेका है, अपना ठेका दे देते हैं, सब्जी तोड़ते हैं। अभी तो अपने को बचा ही नहीं, अभी कर्जा चढ़ा हुआ है, तब तक से तो डूबी गया। आड़ती से पैसा लेके सब्जी लगाते हैं जी।
अच्छा अच्छा।
हाँ जी, परमल की सब्जी होती है। हम लोग भी बनारस के आए हुए हैं कमाने खाने के लिए।
अच्छा, बनारस से आए हैं। उधर गंगा डुबो रही है, इधर ये सतलुज डुबो रहा है।
हाँ जी, हाँ जी, इतना इतना पानी में आए थे, किसी तरह बच्चे को निकाल के आए थे, सारा सामान वहीं पड़ गया था।
नहीं, यहाँ से निकाला कि वहाँ से, बनारस से?
नहीं नहीं, यहाँ से सब्जी लगाए ना, दरिया बीच लगाए हैं, रेतीली पर हमारी सब्जी उगती है परमल वाली।
नहीं, रात सोते सोते अचानक पानी आ गया?
हाँ जी, हाँ जी, रोते सोते सोते अंदर झोपड़ी का सब बढ़ गया।
अच्छा।
झोपड़ी लगा के रहते हैं दरिया के किनारे हम लोग।
अच्छा अच्छा।
हाँ जी, हाँ जी, बहुत पानी आ गया है।
आपको खाने पीने के लिए कोई आया बंदा?
हाँ, गुरुद्वारे से बाबा खाने पीने के देते हैं, जो रोटी दाल है वो सब देते हैं। हाँ, आज देते हैं।
अच्छा अच्छा।
हाँ हाँ, आज देते हैं रोटी पानी खाने के लिए।
ਸੋ ਇਹ ਪ੍ਰਵਾਸੀ ਮਜ਼ਦੂਰ ਆ, ਤੁਸੀਂ ਦੇਖੋ ਜਿਹੜੇ ਇੱਥੇ ਸਬਜ਼ੀ ਲਾਉਂਦੇ ਆ, ਪਲਵਰ ਦੀ ਖੇਤੀ, ਮਹਿੰਗਾ ਠੇਕਾ ਲੈ ਕੇ ਆ ਦਰਿਆ ਦੇ ਵਿੱਚ ਖੇਤੀ ਜਿਹੜੀ ਕੀਤੀ ਜਾਂਦੀ ਹੈ। ਤਾਂ ਇਹਨਾਂ ਦੀ ਸਾਰੀ ਜਿਹੜੀ ਉੱਥੇ ਝੌਂਪੜੀਆਂ ਲਾਈਆਂ ਸੀ ਜਾਂ ਇਹਨਾਂ ਦੀ ਜਿਹੜੀ ਖੇਤੀ ਦੀ ਫਸਲ ਆ, ਉਹ ਵੀ ਸਾਰੀ ਰੁੜ ਗਈ ਹੈ। ਤਾਂ ਇਹ ਵੀ ਚਾਹੁੰਦੇ ਨੇ ਕਿ ਸਾਨੂੰ ਵੀ ਕੋਈ ਮੁਆਵਜ਼ਾ ਮਿਲੇ। ਉਧਰੋਂ ਜਿਹੜੇ ਆਹ ਦੇਖੋ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਬੈਠੇ ਲੋਕ ਆ ਸਾਡੇ ਇਸੇ ਹੀ ਫਤਿਹਗੜ੍ਹ ਸਭਰਾ ਦੇ, ਉਹ ਵੀ ਚਾਹੁੰਦੇ ਆ ਕਿ ਸਾਡੇ ਤੱਕ ਵੀ ਕੋਈ ਪਹੁੰਚ ਕੀਤੀ ਜਾਵੇ ਕਿ ਇਹਨਾਂ ਦਾ ਰਹਿਣ ਬਸੇਰਾ ਹੋ ਜੇ, ਥੋੜ੍ਹਾ ਬਹੁਤਾ ਖਾਣ ਦਾ ਮਿਲ ਜੇ ਤੇ ਉਹਨਾਂ ਦੇ ਜਿਹੜੇ ਪਸ਼ੂ ਡੰਗਰ ਆ ਉਹਨਾਂ ਨੂੰ ਜਿਹੜੀ ਫੀਡ ਆ ਜਾਂ ਕੋਈ ਵੀ ਚਾਰਾ ਆ ਉਹ ਜ਼ਰੂਰ ਮਿਲੇ।